ਤੇ ਕਿੰਨਾ ਦੁੱਧ ਆ ਸੁਖਮਨ, ਸਹੀ ਸਹੀ ਦੱਸੀ ਵੀਰ ਬਣੇ।
ਹੁਣ ਇਹਨੂੰ 16 ਲੀਟਰ ਆ ਬਈ ਇਸ ਵੇਲੇ।
ਜਿੰਨੇ ਟਾਈਮ ਮਰਜ਼ੀ ਚੋ ਲੇ ਅਗਲਾ, ਭਾਵੇਂ ਦੀ 10 ਡੰਗ।
ਹਾਂ, ਕਿੰਨਾ ਟਾਈਮ ਖੁੱਲਾ, ਕਿੰਨਾ ਟਾਈਮ ਮਰਜ਼ੀ ਚੋ ਲੇ।
ਵੀਰੇ ਦੇਖੋ 10 ਪਿੱਛੇ।
ਇਹ ਵੱਛੀ ਆ ਮਗਰ ਵੀਰੇ।
ਕਿਹੜੇ ਸੀਮਨ ਦੀ ਹੈ ਇਹ?
ਇਹ ਬੁਲਟ ਦੀ ਹੈ ABS ਤੇ।
ABS ਦੇ ਬੁਲਟ ਸੀਮਨ ਦੀ ਆ। ਦੇਖੋ ਵੀਰੇ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ ਓਏ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਮੇਰੇ ਹੀ ਪਿੰਡ ਤੋਂ ਆ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਸਾਨੂੰ ਮੌੜ ਮੰਡੀ। ਬਠਿੰਡੇ ਤੋਂ ਜਦੋਂ ਮਾਨਸਾ ਨੂੰ ਰੋਡ ਜਾਂਦਾ, ਉਹਦੇ ਉੱਤੇ ਹੀ ਸਾਡਾ ਵੀਰੇ ਪਿੰਡ ਰਹਿ ਜਾਂਦਾ। ਬਾਈ ਸੁਖਮਨ ਦੇ ਘਰੋਂ ਵੀਡੀਓ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇ ਘਰੇਲੂ ਪਸ਼ੂ ਪਾਲਕ ਆ। ਇਹ ਗਾਂਆਂ ਰੱਖੀਆਂ ਹੋਈਆਂ ਬਾਈ, ਦੁੱਧ ਦਾ ਹੀ ਕੰਮ ਕਰਦਾ ਛੋਟਾ ਜਿਹਾ। ਤੇ ਆ ਤਾਜੀ ਬੈੜ ਸੂਈ ਆ ਬਾਈ ਨੇ, ਜਮਾ ਦੇਖੋ ਦੇਸੀ ਆ ਛੋਟਾ ਜਿਹਾ ਫਾਰਮ ਬਣਾਇਆ ਹੋਇਆਗਾ, ਜਮਾ ਘੱਟ ਖਰਚ ਵਾਲਾ। ਨਹੀਂ ਲੋਕ ਲੱਖਾਂ ਰੁਪਏ ਲਾ ਕੇ ਨਾ ਫੇਰ ਉਹ ਕੰਮ ਸ਼ੁਰੂ ਕਰਦੇ ਆ। ਵੈਸੇ ਆਪਾਂ ਗਾਂ ਦੀ ਵੀਡੀਓ ਬਣਾਉਣ ਆਏ ਵੀਰੇ, ਆ ਸੇਲ ਕਰਨੀ ਆ ਬਾਈ ਨੇ। ਬਾਈ ਤੋਂ ਜਾਣਕਾਰੀ ਲੈਂਦੇ ਆ, ਕਿੰਨਵਾਂ ਸੂਆ, ਕਿੰਨਾ ਦੁੱਧ ਆ, ਕੀ ਮੁੱਲ ਰੂ, ਵੀਡੀਓ ਦੇ ਵਿੱਚ ਹੀ ਮੁੱਲ ਕਰਾਂਗੇ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੁੰਦੀ ਆ, ਮੇਰਾ ਹੇਠਾਂ ਨੰਬਰ ਆ ਵੀਰੇ 7529000631। ਆਇਆ ਸੁਖਮਨ ਸਾਹਮਣੇ ਵੀਰੇ। ਹੋਰ ਕੀ ਹਾਲ ਆ?
ਵਧੀਆ ਵੀਰੇ।
ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ।
73557 56916।
ਅੱਛਾ, ਠੀਕ ਹੈ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਬੈੜ ਆ ਇਹ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ।
ਹਾਂ,
ਤੇ ਕਿੰਨਾ ਦੁੱਧ ਆ ਸੁਖਮਨ, ਸਹੀ ਸਹੀ ਦੱਸੀ ਵੀਰ ਬਣੇ।
ਹੁਣ ਇਹਨੂੰ 16 ਲੀਟਰ ਆ ਬਾਈ ਇਸ ਵੇਲੇ।
ਜਿੰਨੇ ਟਾਈਮ ਮਰਜ਼ੀ ਚੋ ਲੇ ਅਗਲਾ, ਭਾਵੇਂ ਦੀ 10 ਡੰਗ।
ਹਾਂ, ਕਿੰਨਾ ਟਾਈਮ ਖੁੱਲਾ, ਕਿੰਨਾ ਟਾਈਮ ਮਰਜ਼ੀ ਚੋ ਲੇ।
ਵੀਰੇ ਦੇਖੋ 10 ਡੰਗ ਚੋ ਲੇ ਬਾਈ ਕਹਿੰਦਾ ਆ ਕੇ ਅਗਲਾ, ਸੁਬਾਹ ਸ਼ਾਮ ਦਾ ਦੁੱਧ 16 ਕਿੱਲੋ ਹੈਗਾ।
ਖੁੱਲਾ ਹੈਗਾ 16 ਲੀਟਰ।
ਠੀਕ ਹੈ। ਤੇ ਠੰਡੀ ਸੀਲ ਆ ਵਧੀਆ ਬਾਈ ਰੱਖਣ ਰੁੱਖਣ ਨੂੰ ਹੈ।
ਹਾਂ ਹਾਂ ਵੀਰੇ, ਕਿਵੇਂ ਮਰਜ਼ੀ ਹੱਥ ਉੱਥ ਮਾਰੇ ਚਲਾ ਦੇ ਥੱਲੇ, ਕੋਈ ਵਾਸਤਾ ਹੀ ਨਹੀਂ।
ਆ ਦੇਖੋ ਜਮਾ ਯਾਰ ਮੇਰਾ ਗਵਾਂਢੀ ਬੰਦਾ, ਜਿਹੜਾ ਵਪਾਰੀ ਆ ਆਪਾਂ ਵਪਾਰੀ ਕਹਿ ਦਾਂਗੇ, ਲਿਆਉਂਦੇ ਤਾਂ ਉਹ ਵੀ ਪਿੰਡਾਂ ਚੋਂ ਘਰਾਂ ਚੋਂ ਆ। ਇਹਦਾ ਕੰਮ ਆ ਬਾਈ ਦਾ ਛੋਟੇ ਜਿਹੇ ਪੱਧਰ ਤੇ ਬਸ ਆਹ ਦੁੱਧ ਪਾਣੀ ਦਾ। ਤੇ ਬੱਚਾ ਕੀ ਆ ਗਿਆ ਇਹਦੇ ਪਿੱਛੇ?
ਇਹ ਵੱਛੀ ਆ ਮਗਰ ਵੀਰੇ।
ਕਿਹੜੇ ਸੀਮਨ ਦੀ ਹੈ ਇਹ?
ਇਹ ਬੁਲਟ ਦੀ ਹੈ ABS ਤੇ।
ABS ਦੇ ਬੁਲਟ ਸੀਮਨ ਦੀ ਆ। ਦੇਖੋ ਵੀਰੇ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ ਓਏ। ਆਹ ਦੇਖੋ ਬਾਈ, ਉਹਨੂੰ ਬੈੜ ਨੂੰ ਤੋਰ ਬਾਈ, ਬੈੜ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ ਵੀਰੇ। ਤੀਸਰਾ ਸੂਆ ਸੂਈ ਹੋਈ ਆ, ABS ਦੇ ਬੁਲਟ ਸੀਮਨ ਦੀ ਵੀਰੇ ਵੱਛੀ ਆ ਗਈ।
ਖੜ ਜਾ, ਕਿੱਧਰ ਬਲ ਪਾ ਲਿਆ,
ਥਣ ਲੇਵੇ ਦੀ ਦਿਖਾ ਦਿੰਦਾ ਤੁਹਾਨੂੰ ਜਮਾ ਐਨ।
ਖਿੱਚੂਗੀ ਉਧਰ ਹਰੇ ਕਰਕੇ ਥੋੜਾ ਜਿਹਾ।
ਕੋਈ ਨਹੀਂ ਕੋਈ ਨਹੀਂ, ਪਰਲੇ ਪਾਸੇ ਬਾਈ ਬੰਨਦਾ ਸੀ, ਮੈਂ ਆਖਿਆ ਚ ਨਾ ਆਪਣੇ ਦੇਸੀ ਜੇ ਫਾਰਮ 'ਚ ਹੀ ਲੈ ਕੇ ਚੱਲ, ਇੱਥੋਂ ਵੀਡੀਓ ਬਣਾਉਣੀ ਆ। ਉੱਧਰ ਹਰਾ ਚਾਰਾ ਪਾਇਆ ਤੰਗ ਹੋ ਜਾਂਦੀ ਉੱਧਰ ਨੂੰ ਹਨਾ।
ਅੰਦਰ ਨੂੰ ਭੱਜਦੀ।
ਕੋਈ ਨਹੀਂ, ਤੋਰ ਲਾ ਤੋਰ ਲਾ, ਹੁਣ ਇੱਥੇ ਘੁਮਾ ਲੈ। ਆਹ ਦੇਖੋ ਲੇਵੇ ਦੀ ਚੈੱਕ ਕਰਾ ਦਿੰਦਾ। ਆਹ ਦੇਖੋ ਬਾਈ 16 ਕਿੱਲੋ ਦੁੱਧ ਬਾਈ ਕਹਿੰਦਾ ਭਾਂਦੀ 10 ਟਾਈਮ ਅਗਲਾ ਆ ਕੇ ਚੋ ਲੇ, ਕੋਈ ਚੱਕਰ ਨਹੀਂ, ਕੋਲੇ ਰਹਿ ਲਿਓ, ਸੁਬਾਹ ਸ਼ਾਮ ਜਿੰਨੇ ਟਾਈਮ ਮਰਜ਼ੀ ਬਾਈ ਚੋਈ ਜਾਇਓ। 16 ਕਿੱਲੋ ਬਾਈ ਕਹਿੰਦਾ ਖੁੱਲਾ ਦੁੱਧ ਚਵਾ ਦੂੰਗਾ। ਬੰਨ ਲਾ, ਕੋਈ ਗੱਲ ਨਹੀਂ ਸੁਖਮਨ। ਪਸਮਾ ਪਸਮੂ ਵੇਲੇ ਸਾਰੇ ਜਮਾ ਬਰਾਬਰ ਕਰ ਲੈਂਦੀ ਜਮਾ, ਕੋਈ ਚੱਕਰ ਨਹੀਂ ਹਨਾ।
ਜਮਾ ਇੱਕੋ ਜਿਹੇ ਕਰ ਲੈਂਦੇ ਬਾਈ, ਜਮਾ ਇੱਕੋ ਜਿਹੇ, ਕੋਈ ਚੱਕਰ ਨਹੀਂ ਆ, ਜਮਾ ਸਾਫ, ਜਮਾ
ਥਣ ਲੇਵੇ ਦੀ ਜਮਾ ਸਾਫ ਹਨਾ, ਕਿਸੇ ਬਾਈ ਰੱਖਣ ਵਾਲੇ ਨੇ ਲੈਣੀ ਹੁੰਦੀ ਐ ਐਵੇਂ ਹਨਾ।
ਕਿਵੇਂ ਮਰਜ਼ੀ ਚੋ ਕੇ ਲੈ ਜੇ ਬਾਈ। ਆਪਾਂ ਬੈਠੇ ਥਣ ਦੇ ਵਿੱਚ ਕੋਈ ਉਹ ਹੋਵੇ।
ਠੀਕ ਆ ਠੀਕ ਆ। ਹਾਂ ਤੇ ਸੁਖਮਨ ਮੁੱਲ ਕੀ ਕਰਾਂਗੇ ਇਹਦਾ, ਜਾਇਜ਼ ਜਾ ਕਰੀ ਬਾਈ ਬਣੇ।
ਮੁੱਲ ਬਾਈ 60,000 ਕਰ ਦਿਆਂਗਾ।
60 ਕਰਦਾ ਜਮਾ ਸਹੀ ਆ ਯਾਰ, ਨਹੀਂ ਤਾਂ ਨਾ ਅਗਲੇ ਕਿੰਨੇ ਕਿੰਨਾ ਮੰਗ ਕੇ ਖੜੇ ਤੇ ਪਿੱਛੇ ਵੀਰੇ ਵੱਛੀ ਵੀ ਆ, ਵੱਛੀਆਂ ਹੀ ਵਿਕੀ ਜਾਂਦੀਆਂ ਕਿੰਨੇ ਕਿੰਨੇ ਦੀਆਂ ਦਾ।
ਹਾਂ
ਛੱਡ ਕਿੰਨੇ ਦੀ ਦੇਂਗਾ ਫਿਰ ਕਿ ਬਸ ਮਾਨ ਤਾਨ ਜਾ ਹੋ ਜੂ।
ਦਾ।
ਠੀਕ ਆ ਠੀਕ ਆ। 60,000 ਮੁੱਲ ਆ ਵੀਰੇ, 55,000 ਬਾਈ ਕਹਿੰਦਾ ਲਾਸਟ ਆ, ਇਦੋਂ ਘੱਟ ਵਾਲਾ ਫੋਨ ਆਪਾਂ ਨੂੰ ਕਰਿਓ ਨਾ। ਤੇ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।